ਅੱਜ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਆਗਮਨ ਪੁਰਬ ਹੈ। ਗੁਰੂ ਹਰਿਕ੍ਰਿਸ਼ਨ ਸਾਹਿਬ ਦਾ ਜੀਵਨ ਅੱਠ ਸਾਲ ਦੀ ਆਰਬਲ ਹੈ ਜੀ ਸਾਰੀ, ਮੈਂ ਮਹੀਨੇ ਦਿਨ ਨਹੀਂ ਗਿਣ ਰਿਹਾ। ਪੰਜ ਸਾਲ ਦੀ ਉਮਰ ਹੈ ਜਦੋਂ ਸਤਿਗੁਰੂ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਨੇ। ਜੁਲਾਈ ਸੋਲਾਂ ਸੌ ਛਪੰਜਾ ਨੂੰ ਸਤਿਗੁਰਾਂ ਦਾ ਆਗਮਨ ਹੁੰਦਾ ਹੈ ਕੀਰਤਪੁਰ ਸਾਹਿਬ, ਸੀਸ ਮਹਿਲ ਜਿਹੜਾ ਹੈ। ਪਿਤਾ ਗੁਰੂ ਹਰਿਰਾਏ ਸਾਹਿਬ ਨੇ, ਮਾਤਾ ਜੀ ਦਾ ਨਾਮ ਕ੍ਰਿਸ਼ਨ ਕੌਰ ਹੈ। ਗੁਰੂ ਹਰਿਰਾਏ ਸਾਹਿਬ ਆਪਣੇ ਤੋਂ ਬਾਅਦ ਆਪਣੇ ਵੱਡੇ ਬੇਟੇ ਨੂੰ ਛੱਡ ਕੇ ਬਾਬਾ ਰਾਮ ਰਾਏ ਜੀ, ਜਿਨ੍ਹਾਂ ਨੇ ਸਿਰਫ ਗੁਰਬਾਣੀ ਦੀ ਇੱਕ ਤੁਕ ਬਦਲ ਦਿੱਤੀ ਸੀ, ਉਹ ਵੀ ਮੌਖਿਕ, ਲਿਖ ਕੇ ਨਹੀਂ, ਮਿੱਟੀ ਮੁਸਲਮਾਨ ਕੀ ਦੀ ਥਾਂ ਉਹਨਾਂ ਨੇ ਪ੍ਰਭਾਵ ਕਬੂਲ ਲਿਆ ਬਾਦਸ਼ਾਹ ਦਾ ਤੇ ਇਹ ਸ਼ਬਦ ਕਹਿ ਦਿੱਤਾ ਸੀ, ਨਹੀਂ ਜੀ ਇਹ ਮੁਸਲਮਾਨ ਨਹੀਂ, ਇਹ ਇੱਥੇ ਸ਼ਬਦ ਬੇਈਮਾਨ ਸੀ। ਹੁਣ ਰਾਮ ਰਾਏ ਜੀ ਨੇ ਉਹਦੇ ਅਰਥ ਕਰ ਦਿੱਤੇ ਜੀ, ਮੁਸਲਮਾਨ ਨਹੀਂ ਬੇਈਮਾਨ ਹੈ। ਗੁਰੂ ਹਰਿਰਾਏ ਸਾਹਿਬ ਜੀ ਨੇ ਬੜਾ ਵੱਡਾ ਫੈਸਲਾ ਹੁੰਦਾ ਹੈ ਜ਼ਿੰਦਗੀ 'ਚ। ਮੈਂ ਕਈ ਵਾਰੀ ਸੋਚਣਾ ਸਿੱਖ ਕਿਹੋ ਜਿਹਾ ਹੋਣਗੇ ਜੇ ਪੁੱਤਰ ਨੇ ਗਲਤੀ ਕੀਤੀ, ਕਿਸੇ ਨੇ ਕਿਹਾ ਹੋਣਾ ਗੁਰੂ ਹਰਿਰਾਏ ਸਾਹਿਬ ਤੇਰੇ ਬੇਟੇ ਨੇ ਇਹ ਗਲਤੀ ਕਰ ਦਿੱਤੀ। ਨਹੀਂ ਪਿਆਰਿਓ, ਗੁਰੂ ਨੇ ਕਿਹਾ ਜਿਹੜਾ ਬੰਦਾ ਗੁਰੂ ਕੀ ਬਾਣੀ ਬਦਲਦਾ ਭਾਵੇਂ ਪੁੱਤ ਵੀ ਹੋਵੇ ਮੇਰੇ ਘਰ 'ਚ ਕੋਈ ਥਾਂ ਨਹੀਂ। ਗੁਰੂ ਹਰਿਕ੍ਰਿਸ਼ਨ ਸਾਹਿਬ ਪੰਜ ਸਾਲ ਦੀ ਉਮਰ 'ਚ ਸਤਿਗੁਰੂ ਗੁਰਿਆਈ ਪਦ ਜਾਂ ਕਹਿ ਲਓ ਗੁਰਿਆਈ ਗੁਰਗੱਦੀ ਬਿਰਾਜਮਾਨ ਹੋ ਗਏ। ਮਹਾਰਾਜ ਪੰਜੋਖਰੇ ਆਉਂਦੇ ਆ। ਮੈਂ ਸਿਰਫ ਇੱਕੋ ਬੇਨਤੀ ਕਰਨ ਲੱਗਾ, ਭੇਖਾਰੀ ਤੇ ਰਾਜ ਕਰਾਵੇ ਰਾਜਾ ਤੇ ਭਿਖਾਰੀ, ਕੱਲ ਮੂਰਖ ਤੇ ਪੰਡਿਤ ਕਰਬੋ ਪੰਡਤ ਤੇ ਮੁਗਧਾਰੀ। ਉੱਥੇ ਆਉਂਦੇ ਆ ਪੰਜੋਖਰਾ, ਤੇ ਉੱਥੇ ਸਭ ਤੋਂ ਪਹਿਲਾ ਨਿਸ਼ਾਨ ਜਿਹੜਾ ਨਿਸ਼ਾਨ ਸਾਹਿਬ ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਆਪ ਲਾਇਆ ਹੈ। ਤੇ ਸੱਚੀ ਜੀ ਇੰਨਾ ਟਿੰਗਾਕ ਹੈ ਪੰਜੋਖਰੇ, ਪੰਜੋਖਰਾ ਸਾਹਿਬ, ਪੰਜੋਖਰਾ ਪਿੰਡ ਦਾ ਨਾਮ ਹੈ, ਅੰਬਾਲੇ ਦੇ ਬਿਲਕੁਲ ਨਾਲ ਹੈ। ਤੇ ਉੱਥੇ ਮਹਾਰਾਜ ਜਦੋਂ ਰੁਕੇ ਤੇ ਸਿੱਖ ਸੰਗਤਾਂ ਬਹੁਤ ਆਈਆਂ ਉਸੇ ਪਿੰਡ ਦਾ। ਤੁਹਾਨੂੰ ਘਟਨਾ ਤੁਸੀਂ ਸਾਰੇ ਜਾਣੂ ਹੋ, ਪਰ ਇਤਿਹਾਸ ਦੀਆਂ ਘਟਨਾਵਾਂ ਹੀ ਇੰਨੀਆਂ ਨੇ ਮਹਾਰਾਜ ਦੀਆਂ। ਉਹਨੂੰ ਭਾਈ ਕਾਹਨ ਸਿੰਘ ਨਾਭਾ ਨੇ ਨਾਮ ਲਿਖਿਆ ਕ੍ਰਿਸ਼ਨ ਲਾਲ, ਪੰਡਿਤ ਕ੍ਰਿਸ਼ਨ ਲਾਲ। ਪਰ ਜਿਹੜਾ ਉੱਥੇ ਜ਼ਿਆਦਾ ਪ੍ਰਚਲਿਤ ਹੈ, ਆਪਾਂ ਸਾਰੇ ਪੜ੍ਹਦੇ ਹਾਂ, ਉਹ ਹੈ ਪੰਡਿਤ ਲਾਲ ਚੰਦ। ਇਹਨੇ ਦੇਖਿਆ ਜੀ ਇਕੱਠ ਬੜਾ ਹੈ। ਤੇ ਗੁਰੂ ਹਰਿਰਾਏ ਸਾਹਿਬ ਜੀ ਬਾਲ ਅਵਸਥਾ, ਪਿਆਰਿਓ ਯਾਦ ਰੱਖਿਓ, ਬਜ਼ੁਰਗੀ ਉਮਰਾਂ ਦਾ ਨਾਂ ਨਹੀਂ ਹੁੰਦਾ, ਬਜ਼ੁਰਗੀ ਅੰਦਰ ਦੀ ਸੁਰਤ ਹੁੰਦੀ ਹੈ। ਉਹਨੇ ਪੁੱਛਿਆ ਜੀ ਇਹ ਇੰਨਾ ਇਕੱਠ ਭੀੜ ਕਿਉਂ? ਕਹਿੰਦੇ ਨੇ ਇੱਥੇ ਸਿੱਖਾਂ ਦੇ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਆਏ ਹੋਏ ਆ।
ਗੁਰੂ ਹਰਿਕ੍ਰਿਸ਼ਨ ਸਾਹਿਬ ਆਏ ਨੇ। ਉਹ ਉਹ ਵਿਦਵਾਨ ਬੜਾ ਸੀ, ਬਹੁਤ ਵਿਦਵਾਨ ਸੀ ਜੀ। ਨੇੜੇ ਕੁਰੂਕਸ਼ੇਤਰ ਹੈ, ਅੰਬਾਲੇ ਤੋਂ ਅਗਾਂਹ ਇੱਧਰੋਂ ਆਈ ਕੁਰੂਕਸ਼ੇਤਰ, ਨੇੜੇ ਭੇਵਾ, ਇਹ ਦੋਵੇਂ ਹਿੰਦੂਆਂ ਦੇ ਬਹੁਤ ਵੱਡੇ ਤੀਰਥ ਨੇ। ਕੁਰੂਕਸ਼ੇਤਰ ਤਾਂ ਯੁੱਧ ਹੋਇਆ ਮਾ ਮਹਾਭਾਰਤ ਦਾ। ਇੰਨਾ ਵਿਦਵਾਨ ਸੀ, ਉਹਨੇ ਮਜ਼ਾਕ ਕਰਕੇ ਕਿਹਾ ਵੀ ਨਾ ਤਾਂ ਕ੍ਰਿਸ਼ਨ ਤੋਂ ਵੀ ਇੱਕ ਲਫ਼ਜ਼ ਵੱਧ ਰਖਾ ਲਿਆ, ਹਰ ਕ੍ਰਿਸ਼ਨ। ਕਹਿੰਦਾ ਗੀਤਾ ਬਾਰੇ ਜਾਣਕਾਰੀ ਹੈ, ਹਿੰਦੂ ਗ੍ਰੰਥਾਂ ਬਾਰੇ ਜਾਣਦੇ ਨੇ, ਨਾਮ ਤਾਂ ਹਰੀ ਕ੍ਰਿਸ਼ਨ ਰੱਖ ਲਿਆ। ਇਹ ਗੱਲ ਸਿੱਖਾਂ ਨੂੰ ਜਦੋਂ ਕਹੀ ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਕੋਲ ਚਲੀ ਗਈ। ਮਹਾਰਾਜ ਜੀ ਨੇ ਸੁਣਿਆ ਤੇ ਪੰਡਤ ਇਹ ਗੱਲ ਕਹਿ ਰਿਹਾ ਜੀ, ਨਾਮ ਹਰਿਕ੍ਰਿਸ਼ਨ ਕਹੇ ਤੇ ਗੀਤਾ ਦੇ ਅਰਥ ਜਾਣਦੇ ਆ। ਵੇਖੋ, ਮੈਂ ਭਰੋਸੇ ਨਾਲ ਗੱਲ ਕਰਨ ਲੱਗਾ, ਮੈਨੂੰ ਪਤਾ ਹੈ ਤਕਰੀਬਨ ਪੰਜਾਹ ਪਰਸੈਂਟ ਆਧੁਨਿਕ ਵਿਦਵਾਨ ਜਿਹੜੇ ਨੇ ਇਸ ਸਾਖੀ ਨੂੰ ਨਹੀਂ ਮੰਨਦੇ। ਮੈਂ ਨਾਂ ਨਹੀਂ ਲੈਣਾ, ਪੜ੍ਹਿਆ ਮੈਂ ਸਭ ਨੂੰ, ਮੈਂ ਕਿਹੜਾ ਕਿਹੜਾ ਨਹੀਂ ਮੰਨਦਾ। ਪਰ ਜਦੋਂ ਆਹ ਬਾਣੀ ਪੜ੍ਹਦੇ ਆ ਨਾ ਕਿ ਖਲ ਮੂਰਖ ਤੇ ਪੰਡਤ ਕਰਬੋ ਪੰਡਤ ਤੇ ਮੁਗਦਾਰੀ, ਇਹ ਸਮਰੱਥਾ ਹੈ ਵਾਹਿਗੁਰੂ ਦੀ। ਮਹਾਰਾਜ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਕੋਲ ਲਾਲ ਚੰਦ ਆ ਗਿਆ, ਉਹੀ ਗੱਲ ਹੰਕਾਰ ਸੀ। ਪਿਆਰਿਓ, ਧਨ ਦਾ ਹੰਕਾਰ ਵੀ ਏ, ਤਨ ਦਾ ਹੰਕਾਰ ਵੀ ਹੈ, ਬੰਦੇ ਨੂੰ ਆਪਣੇ ਰੁਤਬੇ ਦਾ ਹੰਕਾਰ ਵੀ ਹੈ। ਮੈਂ ਸੱਚੀ ਤੁਹਾਨੂੰ ਕਹਾਂ, ਸਭ ਤੋਂ ਵੱਧ ਖਤਰਨਾਕ ਨੌਲੇਜ ਦਾ ਹੰਕਾਰ ਹੈ, ਵਿੱਦਿਆ ਦਾ। ਇਹ ਇੰਨਾ ਭੈੜਾ ਹੰਕਾਰ, ਜਿਹਨੂੰ ਧਨ ਦਾ ਹੰਕਾਰ ਹੈ ਉਹ ਵਿਚਾਰਾ ਕਥਾ ਸੁਣ ਕੇ ਕਹਿੰਦਾ ਨਹੀਂ ਯਾਰ ਮਾਰ ਮਹਾਰਾਜ ਅੱਗੇ ਝੁਕ ਜਾਣਾ ਚਾਹੀਦਾ। ਜਿਹਨੂੰ ਪਦਵੀ ਦਾ ਹੰਕਾਰ ਹੈ ਉਹ ਵੀ ਕਹਿੰਦਾ ਨਹੀਂ। ਤੇ ਜਿਹਨੂੰ ਅੱਖਰਾਂ ਦਾ ਹੰਕਾਰ ਹੈ ਨਾ, ਉਹ ਗੁਰੂ ਦੇ ਅੱਖਰ ਪੜ੍ਹ ਕੇ ਵੀ ਆਪਣੀ ਆਪਣੀ ਚਲਾਈ ਜਾਂਦਾ। ਸੱਚੀ ਮੁੱਚੀ ਵਿੱਦਿਆ ਦਾ ਹੰਕਾਰ ਬੰਦੇ ਨੂੰ ਡੋਬ ਦਿੰਦਾ ਹੈ। ਛੇਤੀ ਵਿਦਵਾਨ ਦਾ ਸੱਚ ਖਿਮਾ ਕਰ ਦਿਓ, ਮੈਂ ਲਫ਼ਜ਼ ਵਰਤਣਾ ਵਾ, ਬੰਦੇ ਚੰਗੇ ਨੇ ਜਿਹੜੇ ਸਿਰਫ ਭਜਨ ਬੰਦਗੀ ਵੱਲ ਤੁਰਦੇ ਆ। ਜਦੋਂ ਬੰਦੇ ਨੂੰ ਵਿੱਦਿਆ ਦਾ ਹੰਕਾਰ ਹੋ ਜਾਏ ਨਾ, ਉਦੋਂ ਗੁਰੂ ਵਿੱਚ ਵੀ ਨਕਸ ਕੱਢਣ ਲੱਗ ਪੈਂਦਾ ਹੈ। ਮਹਾਰਾਜ ਜੀ ਕੋਲ ਆ ਗਿਆ, ਇਹੀ ਸ਼ਬਦ ਕਿਹਾ ਕਿ ਨਾਮ ਹਰੀ ਕ੍ਰਿਸ਼ਨ ਕਹੇ, ਗੀਤਾ ਕੇ ਅਰਥ ਜਾਣਤੇ ਹੋ? ਹਜ਼ੂਰ ਨੇ ਕਿਹਾ ਅਰਥ ਤਾਂ ਗੁਰੂ ਨਾਨਕ ਸਾਹਿਬ ਮਿਹਰ ਕਰਨ ਹੋ ਜਾਣਗੇ। ਹੁਣ ਆਪਾਂ ਕਹਾਂਗੇ ਜੀ ਕਿਵੇਂ ਹੋ ਜਾਣਗੇ? ਹਾਂ, ਹਰ ਚੀਜ਼ ਤਾਂ ਸਿਮਰਨ ਚੋਂ ਨਿਕਲੀ ਹੈ। ਜਿਸ ਦੇ ਅੰਦਰ ਨਾਮ ਵਸ ਜਾਏ ਪਿਆਰਿਓ, ਉਹਦੇ ਸਾਹਮਣੇ ਗ੍ਰੰਥ ਦੇ ਅਰਥ ਕੀ? ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲਗ ਵੇਦ ਉਪਾਏ। ਮਹਾਰਾਜ ਕਹਿਣ ਲੱਗੇ ਅਰਥ ਕਰ ਦਿਆਂਗੇ, ਪਰ ਤੇਰੇ ਅੰਦਰ ਦੀ ਸ਼ੰਕਾ ਹਉਮੈ ਨਹੀਂ ਮਿਟਣੀ। ਅਸੀਂ ਪਿੰਡ 'ਚ ਪਹਿਲੀ ਵਾਰ ਆਏ ਹਾਂ, ਜਿਹੜਾ ਬੰਦਾ ਪਿੰਡ 'ਚੋਂ ਲੈ ਆਵੇਗਾ ਆਪਾਂ ਗੁਰੂ ਨਾਨਕ ਸਾਹਿਬ ਮਿਹਰ ਕਰਨ ਅਰਥ ਗੁਰੂ ਨਾਨਕ ਸਾਹਿਬ ਕਰਾ ਦੇਣਗੇ। ਇਹਨੇ ਫਿਰ ਲੋਕਾਂ ਦੇ ਘਰਾਂ 'ਚ ਪਾਣੀ ਭਰਦਾ ਸੀ, ਜਿਹਦਾ ਨਾਮ ਭਾਈ ਛੱਜੂ ਸੀ। ਚਲੋ ਅਸੀਂ ਸ਼ਬਦ ਇੱਕ ਝੂਰ ਵਰਤਨੇ, ਮੇਰੀ ਬੇਨਤੀ ਜੇ ਮੈਂ ਜਾਤ ਦੇ ਅਰਥ ਨਹੀਂ ਕਰ ਰਿਹਾ, ਕਿਉਂਕਿ ਜਿਵੇਂ ਕੁੰਭ ਬਣਾਉਣ ਵਾਲਾ ਕੁੰਭਾਰ ਹੁੰਦਾ ਸੀ, ਸੋਨੇ ਦਾ ਕੰਮ ਕਰਨ ਵਾਲਾ ਸੁਨਾਰ ਹੁੰਦਾ ਸੀ, ਲੋਹੇ ਦਾ ਕੰਮ ਕਰਨ ਵਾਲਾ ਲੁਹਾਰ ਹੁੰਦਾ ਸੀ। ਜਿਹੜੇ ਝਿਊਰ ਹੁੰਦੇ ਸਨ, ਇਹ ਦਰਅਸਲ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਭਰਦੇ ਹੁੰਦੇ ਸਨ। ਅਸੀਂ ਅਸੀਂ ਦੇਖੇ ਨਹੀਂ ਜੀ ਆਪਣੇ ਪਿੰਡ 'ਚ ਖੂਹ ਤੋਂ ਪਾਣੀ ਭਰ ਕੇ ਲਿਆਉਣਾ। ਭਾਈ ਛੱਜੂ ਝਿਊਰ ਕੰਨਾਂ ਤੋਂ ਬੋਲਾ ਤੇ ਜ਼ਬਾਨ ਤੋਂ ਗੁੰਗਾ, ਉਹਨੂੰ ਲੈ ਆਂਦਾ ਤੇ ਇਸ ਗੱਲ ਨੂੰ ਲੋਕ, ਸਾਰਾ ਇਲਾਕਾ ਇਕੱਠਾ ਹੋ ਗਿਆ। ਮਹਾਰਾਜ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਸਾਹਮਣੇ ਆਇਆ ਜੀ। ਜਿਹੜਾ ਜਮਾਂਦਰੂ ਬੋਲਾ ਹੋਵੇਗਾ, ਉਹਨੇ ਗੁੰਗਾ ਵੀ ਹੋਣਾ, ਇਹ ਕੁਦਰਤ ਦਾ ਨੇਮ ਹੈ। ਜਿਹੜਾ ਬੋਲਾ ਹੈ ਉਹਨੇ ਬੋਲਣਾ, ਗੁੰਗਾ ਹੈ ਉਹ ਬੋਲੇਗਾ ਕੀ? ਕਹਿੰਦਾ ਜੀ ਇਹਦੇ ਤੋਂ ਅਰਥ ਕਰਾਓ। ਇਤਿਹਾਸ ਸਾਡਾ ਕਹਿੰਦਾ ਹੈ ਗੁਰੂ ਹਰਕ੍ਰਿਸ਼ਨ ਸਾਹਿਬ ਆਪਣੇ ਹੱਥ 'ਚ ਨਾ ਹਮੇਸ਼ਾ ਇੱਕ ਛੋਟੀ ਜੀ ਸੋਟੀ ਰੱਖਦੇ ਸਨ, ਜਿਹਨੂੰ ਛੜੀ ਕਿਹਾ ਜਾਂਦਾ ਹੈ। ਮਹਾਰਾਜ ਜਿੱਥੇ ਜਾਂਦੇ ਸਨ ਨਾ ਜੀ, ਹੱਥ ਵਿੱਚ ਸੋਟੀ ਰੱਖਣੀ। ਸੰਗਤ ਇਸੇ ਤਰ੍ਹਾਂ ਬਹੁਤ ਇਕੱਠ, ਇਲਾਕਾ ਤੇ ਵਿਦਵਾਨ ਪੰਡਿਤ ਬਹੁਤ ਆ ਗਏ। ਪਿਆਰਿਓ, ਮੇਰੇ ਬਾਲਾ ਪ੍ਰੀਤਮ ਨੇ, ਸਮਰੱਥ ਗੁਰੂ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਰਹਿਮਤ ਭਰੀ ਛੜੀ ਉਹਦੇ ਸਿਰ ਤੇ ਰੱਖ ਦਿੱਤੀ। ਜਦੋਂ ਛੜੀ ਰੱਖੀ, ਕਹਿੰਦੇ ਉਹ ਬੋਲਣ ਲੱਗ ਪਿਆ। ਉਹਨੇ ਫਿਰ ਕਈ ਅਰਥ ਕੀਤੇ, ਪਰ ਦੋ ਗੱਲਾਂ ਮੈਂ ਲੱਭਣ ਦਾ ਯਤਨ ਕਰ ਰਿਹਾ। ਇੱਕ ਤਾਂ ਕੁਰਾਨ ਦੀ ਉਹ ਆਇਤ ਕਿਹੜੀ ਸੀ ਜਿਹਦਾ ਭਾਈ ਨੰਦ ਲਾਲ ਜੀ ਨੇ ਅਰਥ ਕੀਤਾ, ਤੇ ਗੀਤਾ ਦੇ ਸ਼ਲੋਕ ਕਿਹੜੇ ਸਨ ਜਿਨ੍ਹਾਂ ਦਾ ਭਾਈ ਛੱਜੂ ਨੇ ਅਰਥ ਕੀਤਾ, ਕਿਉਂਕਿ ਬਹੁਤ ਘੱਟ ਮਿਲਦਾ। ਉਹਨਾਂ ਨੇ ਅਰਥ ਕਰ ਦਿੱਤੇ ਭਾਈ ਛੱਜੂ ਜੀ ਨੇ। ਗੁਰਮੁਖੋ, ਸਾਰੇ ਲੋਕ ਹੱਕੇ ਬੱਕੇ ਰਹਿ ਗਏ। ਸੱਚੀ ਮੁੱਚੀ ਪੰਡਤ ਲਾਲ ਚੰਦ ਦਾ ਚਿਹਰਾ ਵੇਖਣ ਵਾਲਾ ਸੀ। ਤੇ ਹੁਣ ਮੈਂ ਜੇ ਆਪ ਜੀ ਕਹੋ ਜੀ ਬਾਣੀ ਇਸ ਚੀਜ਼ ਨੂੰ ਮੰਨਦੀ ਮੰਨਦੀ, ਪਿਆਰਿਓ, ਇੱਕ ਪਾਠ ਅਸੀਂ ਕੀਤਾ ਨਾ, ਖਲ ਮੂਰਖ ਤੇ ਪੰਡਿਤ ਕਰਬੋ ਪੰਡਤ ਤੇ ਮੁਗਧਾਰੀ। ਗੁਰੂ ਜੀ ਕਹਿੰਦੇ ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ। ਪਿੰਗਲਿਆਂ ਨੂੰ ਪਹਾੜਾਂ ਤੇ ਚਾੜ ਦੇਣਾ, ਮੂਰਖਾਂ ਨੂੰ ਵੇਦਾਂ ਦੇ ਗਿਆਤਾ ਵਿਖਿਆਨ ਕਰਤਾ ਬਣਾ ਦਿੰਦੇ। ਅੰਧਲੇ ਤ੍ਰਿਭੁਵਨ ਸੋਝਿਆ ਗੁਰ ਭੇਟ ਪੁਨੀਤਾ। ਮੈਂ ਬੇਨਤੀ ਕਰਾਂ ਜੀ, ਭਾਈ ਲਾਲ ਚੰਦ ਜੀ ਵਾਹਿਗੁਰੂ ਭਾਈ ਛੱਜੂ ਜੀ ਨੇ ਅਰਥ ਕੀਤੇ। ਜਦੋਂ ਅਰਥ ਹੋਏ, ਲਾਲ ਚੰਦ ਸ਼ਾਬਾਸ਼, ਉਹਨੇ ਆਪਣਾ ਜਨੇਊ ਲਾਹ ਕੇ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਚਰਨਾਂ 'ਚ ਰੱਖ ਦਿੱਤਾ। ਸ਼ਾਇਦ ਬਹੁਤ ਘੱਟ ਸੱਜਣਾ ਪਤਾ ਹੋਣਾ, ਉਹ ਹਉਮੈ, ਮੈਂ ਕਹਿੰਦਾ ਕਿੰਨਾ ਕਮਾਲ ਦਾ ਬੰਦਾ ਹੋਵੇਗਾ, ਇੰਨੀ ਵਿਦਵਤਾ ਹੋਵੇ, ਇਲਾਕੇ ਵਿੱਚ ਇੰਨੀ ਠੁੱਕ ਹੋਵੇ, ਨਹੀਂ ਤੇ ਬੰਦਾ ਹਉਮੈ 'ਚ ਕਹਿੰਦਾ ਨਹੀਂ ਨਹੀਂ ਅਸੀਂ ਨਹੀਂ ਮੰਨਦੇ। ਉਹਨੇ ਇੱਕੋ ਦਮ ਜਨੇਊ ਲਾਹਿਆ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਚਰਨਾਂ 'ਚ ਰੱਖ ਕੇ ਕਹਿੰਦਾ, ਸਤਿਗੁਰੂ ਆ ਸਿੱਖੀ ਦੀ ਮੈਨੂੰ ਵੀ ਦਾਤ ਦੇ ਦਿਓ ਜਿਹੜੀ ਗੁੰਗਿਆਂ ਤੇ ਬੋਲਿਆਂ ਨੂੰ ਵਿਦਵਾਨ ਬਣਾ ਦਿੰਦੀ ਹੈ। ਮੈਂ ਆਪ ਨੂੰ ਬੇਨਤੀ ਕਰਾਂ, ਇਹ ਸਮਰੱਥ, ਇਹਨੂੰ ਸਮਰੱਥ ਚ ਲੈ ਕੇ ਜਾਣਾ। ਪ੍ਰਿੰਸੀਪਲ ਸਤਬੀਰ ਸਿੰਘ ਲਿਖਦੇ ਆ, ਜਿਹੜੇ ਭਾਈ ਹਿੰਮਤ ਸਿੰਘ ਸਨ, ਪੰਜਾਂ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ, ਇਹ ਜਗਨਨਾਥਪੁਰੀ ਤੋਂ ਨਾ ਗੁਰਮੁਖੋ, ਇਹ ਭਾਈ ਛੱਜੂ ਜੀ ਦੀ ਅੰਸ਼ ਵਿੱਚੋਂ ਸਨ।
ਮੈਂ ਉਸ ਪਿੰਡ ਚੋਂ ਪੁੱਛਿਆ ਵੀ ਇਹ ਪਰਿਵਾਰ ਫਿਰ ਇੱਥੋਂ ਉੱਠ ਕੇ ਗਿਆ। ਵੇਖੋ, ਕੱਲੀ ਛੜੀ ਨਹੀਂ, ਸਮਰੱਥ ਗੁਰੂ ਨੇ ਮਿਹਰ ਕੀਤੀ, ਉਹਦੇ ਕੁੱਲ ਵਿੱਚੋਂ ਭਾਈ ਹਿੰਮਤ ਸਿੰਘ ਤੇ ਇੱਕ ਇੱਕ ਦਾ ਨਾਮ ਤੁਸੀਂ ਹੋਰ ਸੁਣਦੇ ਹੋ, ਭਾਈ ਮੋਤੀ ਰਾਮ ਮਹਿਰੇ ਦਾ ਨਾਮ ਸੁਣਿਆ ਨਾ, ਜਿਹਨੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆ ਸੀ, ਉਹ ਭਾਈ ਛੱਜੂ ਝੂਰ ਦਾ ਰਿਸ਼ਤੇਦਾਰ ਸੀ। ਮੈਂ ਤਾਂ ਬੇਨਤੀ ਕਰਾਂ ਕੀਤੀ ਹੈ ਗੁਰਮੁਖੋ, ਸਮਰੱਥ ਪੁਰਖ ਅਪਾਰ, ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਿਤ ਕਰਬੋ, ਪੰਡਤ ਤੇ ਮੁਗਦਾਰੀ, ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਨ ਤੇ ਜੋ ਨਾਰੀ। ਸੱਚੀ ਮੁੱਚੀ ਵਾਹਿਗੁਰੂ ਚਾਹੇ, ਇਹ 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 ਵੀ ਉਹਦੀ ਅਚਰਜ ਖੇਡ ਨਹੀਂ। ਸਰੀਰ ਹੈ ਔਰਤ ਦਾ, ਜਨਮ ਵਿੱਚੋਂ ਮਰਦ ਲੈ ਰਿਹਾ, ਮੁੰਡਾ ਜਨਮ ਲੈ ਰਿਹਾ। ਉਂਝ ਕਈਆਂ ਦੇ ਖੇਡ ਇਸਤਰੀ ਵਾਪਰੀ ਵੀ ਹੈ, ਮਰਦ ਵਿੱਚੋਂ ਜਿਹੜੀ ਐਨਰਜੀ ਉਹ ਚੋਂ ਇਸਤਰੀ ਜਨਮ ਲੈ ਰਹੀ ਹੈ। ਮਹਾਰਾਜ ਕਹਿੰਦੇ ਨੇ ਕਿ ਸਮਰੱਥ।